ਮਨ ਮੇਰੇ ਸਦਾ ਹਰ ਵੇਖ ਹਦੂਰ। ਉਹ ਮੇਰੇ ਮਨ, ਹਰੀ ਤੇ ਇੱਥੋਂ ਕਿਤੇ ਦੂਰ ਹੈ, ਤੂੰ ਉਹਨੂੰ ਹਮੇਸ਼ਾ ਨੇੜੇ ਸਮਝ। ਉਹ ਤੇਰੇ ਕੋਲ ਹੈ, ਬਲਕਿ ਤੂੰ ਕਦੀ ਵਿਚਾਰਿਆ ਨਹੀਂ, ਤੂੰ ਕਦੀ ਸਮਝਿਆ ਨਹੀਂ ਕਿ ਤੈਨੂੰ ਕੌਣ ਚਲਾ ਰਿਹਾ ਹੈ। ਉਹ ਜੋ ਤੈਨੂੰ ਚਲਾ ਰਿਹਾ ਹੈ ਉਹੀ ਤੇ ਹੈ। ਕਦੀ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਤੂੰ ਕਿੱਥੇ ਪਰਮਾਤਮਾ ਨੂੰ ਲੱਭਦਾ ਫਿਰਦਾ ਹੈ? ਕਿੱਥੇ ਲੱਭਦਾ ਫਿਰਦਾ ਹੈ ਉਹਨੂੰ ਤੂੰ? ਪਹਾੜਾਂ ਵਿੱਚ, ਉਹ ਜੰਗਲਾਂ, ਅਸਮਾਨਾਂ ਵਿੱਚ, ਆਕਾਸ਼ ਪਤਾਲ 'ਚ ਲੱਭਦਾ ਫਿਰਦਾ। ਉਹ ਹੈ ਤੇ ਸਰਬ ਵਿਆਪਕ ਉਹ, ਪਰ ਤੇਰੇ ਕੋਲ, ਤੇਰੇ ਅੰਦਰ ਹੈ ਭਾਈ। ਤੂੰ ਪਹਿਚਾਨਣ ਦੀ ਕੋਸ਼ਿਸ਼ ਨਹੀਂ ਕੀਤੀ। ਬਾਬਾ ਬੁੱਲ੍ਹਾ ਜੀ ਕਹਿੰਦੇ ਹਨ, ਬੁੱਲ੍ਹਿਆ ਰੱਬ ਤੇਥੋਂ ਵੱਖ ਨਹੀਂ, ਉਹ ਤੇਰੀ ਦੇਖਣ ਵਾਲੀ ਅੱਖ ਨਹੀਂ। ਇੱਥੇ ਅੱਖ ਦੀ ਗੱਲ ਕੀਤੀ ਬਾਬਾ ਬੁੱਲ੍ਹਾ ਜੀ ਨੇ। ਇਹ ਅੱਖ ਉਹ ਨਹੀਂ ਹੈ ਜੋ ਤੀਸਰੇ ਤਿਲ ਵਿੱਚ ਅਸੀਂ ਢੂੰਡਦੇ ਹਾਂ, ਉੱਥੇ ਕਿਹਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਅੱਖ ਵਿਵੇਕ ਬੁੱਧ ਵਾਲੀ ਅੱਖ ਹੈ, ਇਹ ਅਕਲ ਵਾਲੀ ਅੱਖ ਹੈ ਭਾਈ। ਇਸ ਕਰਕੇ ਮਨ ਆਪਣੇ ਆਪ ਨੂੰ ਪਹਿਚਾਨ, ਆਪਣੇ ਅੰਦਰ ਵੜ। ਅੰਦਰ ਵੜਨ ਦਾ ਹੀ ਤੈਨੂੰ ਪਤਾ ਨਹੀਂ ਅੰਦਰ ਵੜਨਾ ਕਿਵੇਂ ਹੈ, ਅੰਦਰ ਕਿੱਥੇ ਵੜਨਾ ਹੈ, ਤ੍ਰਿਕੁਟੀ ਰਾਹੀਂ ਵੜਨਾ ਹੈ। ਤੈਨੂੰ ਸਮਝ ਨਹੀਂ ਆਈ ਅਜੇ ਤੱਕ ਕਿ ਤੈਨੂੰ ਚਲਾ ਕੌਣ ਰਿਹਾ ਹੈ। ਤੂੰ ਇਹ ਤੇ ਸੋਚ ਕੇ ਤੇ ਕਿਤੇ ਵੇਖ, ਫਿਰ ਤੈਨੂੰ ਕਿਤੇ ਤੀਸਰੇ ਤਿਲ ਤੇ ਜਾਣ ਦੀ ਲੋੜ ਨਹੀਂ ਪਏਗੀ। ਤੂੰ ਆਪਣੇ ਔਗਣ ਪਹਿਲੋਂ ਆਪਣੇ ਵਿਕਾਰਾਂ ਦੀ ਮੈਲ ਨੂੰ ਲਾਹ, ਹੁਕਮ ਦੇ ਨਾਲ ਤੂੰ ਜੁੜ, ਭਾਣੇ ਵਿੱਚ ਚੱਲ, ਭਾਣੇ ਵਿੱਚ ਚੱਲ ਕੇ ਆਪਣੀਆਂ ਮੈਲਾਂ ਨੂੰ ਪਹਿਲਾਂ ਉਤਾਰ। ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਤਾਂ ਫਿਰ ਕੀ ਹੋਏਗਾ? ਫਿਰ ਮਨ ਮੇਰੇ ਸਦਾ ਹਰ ਵੇਖ ਹਦੂਰ।